ਇਹ ਫਾਇਰ ਜਦੋਂ ਹੋਇਆ? Thank you, thank you. ਕੋਈ ਬਸ ਬਾਕੀ
ਕੁੜੀਆਂ ਨੂੰ ਛੇੜਦਾ ਸੀ ਜੀ।
ਕੌਣ ਛੇੜਦਾ ਸੀ?
ਆ ਜਿਹੜਾ ਇੱਧਰ ਬਾਹਰ ਪਿਆ,
ਹੂੰ।
ਤੇ ਇਹ ਮੁੰਡੇ ਇੱਧਰ ਸੀਗੇ, ਸਮਝਾਉਣ ਗਏ ਆ ਇਹਨੂੰ ਵੀ ਤੂੰ ਕਾਹਦਾ ਇੱਦਾਂ ਕਰਦਾ ਵਾ, ਵੀ ਇਹ ਧੀਆਂ ਭੈਣਾਂ ਸਾਰਿਆਂ ਦੀਆਂ ਇੱਕੋ ਜਿਹੀਆਂ ਹੁੰਦੀਆਂ, ਠੀਕ ਆ।
ਅੱਛਾ।
ਇਹ ਬਹਿਸ ਕਰਨ ਲੱਗ ਗਿਆ, ਇਹਨੇ ਬਹਿਸ ਕੀਤੀ ਆ, ਕਹਿੰਦਾ ਮੈਂ ਤਾਂ ਇੱਦਾਂ ਹੀ ਕਰੂੰ, ਠੀਕ ਆ।
ਲੋਹੀਆਂ ਦਾ ਹੀ ਗਿੱਦੜ ਪਿੰਡੀ ਲੋਹੀਆਂ।
ਤੇ ਉਹ ਤੋਂ ਬਾਅਦ 'ਚ ਇਹ ਕਹਿੰਦਾ ਮੈਂ ਤਾਂ ਗੋਲੀ ਮਾਰ ਦੂੰ, ਕਹਿੰਦਾ ਮੈਂ ਇੱਧਰ ਦੀ ਨਿੱਤ ਕਰਨਾ, ਇਹੋ ਇਹੋ ਕੰਮ ਕਹਿੰਦਾ ਕਰਨਾ, ਠੀਕ ਆ।
ਅਸੀਂ ਲਾਈਟ ਲਈ ਲਿਆ ਇਸ ਗੱਲ ਨੂੰ ਜੀ,
ਇਹ ਘਰੋਂ ਜਾ ਕੇ ਰਾਈਫਲ ਚੱਕ ਲਿਆ ਇਹਨੇ, ਮੋਟਰਸਾਈਕਲ ਤੇ ਜਾਣ ਡਿਆ, ਇਹਨੇ ਫਾਇਰ ਕਰਤਾ, ਸਿੱਧਾ ਹੀ ਮਾਰਿਆ ਇਹਨੇ, ਬਾਅਦ ਵੱਜ ਗਿਆ।
ਸਿੱਧਾ ਹੀ।
ਆਹ ਹੀ ਗੱਲ ਹੋਈ।
ਤੁਹਾਡਾ ਪੂਰਾ ਪੂਰਾ ਨਾਂ ਤੁਹਾਡਾ ਕੀ ਆ?
ਕੁਲਵੰਤ ਸਿੰਘ।
ਕੁਲਵੰਤ ਸਿੰਘ, ਬਾਪ ਦਾ ਨਾਂ?
ਗੋਬਿੰਦ ਸਿੰਘ।
ਪਿੰਡ ਕਿਹੜਾ?
ਬਾੜਾ ਜਗੀਰ।
ਕਿੰਨੀ ਉਮਰ ਤੁਹਾਡੀ?
ਚਾਲੀ ਸਾਲ।
ਪੁਰਾਣੀ ਰੰਜਿਸ਼ ਵੀ ਕੋਈ ਹੈਗੀ ਤੁਹਾਡੀ ਕਿ?
ਉਹ ਮਹਾਰਾਜ ਸਾਨੂੰ ਜਾਣਦਾ ਨਹੀਂ ਇਹੋ ਜਿਹੀਆਂ ਕਰਤੂਤਾਂ ਨੂੰ, ਅਸੀਂ ਕੀ ਕਰਨਾ ਇੱਦਾਂ ਦੀਆਂ ਨੂੰ।
ਜਾਣਦਾ ਜਾਣਦਾ ਜੀ।
ਠੀਕ।
ਅਸੀਂ ਤਾਂ ਇਹੋ ਜਿਹੇ ਬਾਂਦਰ ਦਾ ਮੂੰਹ ਵੇਖਣਾ ਨਹੀਂ ਪਸੰਦ ਕਰਦੇ।
ਹਟਾਉਣ ਲੱਗੇ ਜੀ ਤੁਸੀਂ? ਚਲੋ, ਓਕੇ ਓਕੇ।
ਚਲੋ ਹਾਂ, ਕੋਈ ਨਹੀਂ, ਛੱਡੋ, ਕੋਈ ਮਤਲਬ ਕਿ ਉਹਨਾਂ ਨੇ ਉਹਨਾਂ ਨੇ ਇਸ ਚੀਜ਼ ਦਾ ਵਿਰੋਧ ਕੀਤਾ
ਆਪਾਂ ਕਿਸੇ ਦੇ ਉਹਦੀ ਵਾਪਰਦੀ ਆਪਾਂ ਜਾਣਦੇ ਨਹੀਂ। ਹਾਂਜੀ ਹਾਂਜੀ, ਇਹਨਾਂ ਨੇ ਕੀਤਾ ਵਿਰੋਧ ਮੁੰਡੇ ਨੇ ਜਿਹਦੇ ਗੋਲੀ ਲੱਗੀ ਆ, ਤੇ ਇਹਨੇ ਕੀ ਕੀਤਾ ਜੀ, ਅਸੀਂ ਤੇ ਸੋਚਿਆ ਘਰੇ ਚਲਾ ਗਿਆ, ਅਸੀਂ ਵੀ ਚੱਲੇ ਵਾਪਸ।
ਜਿਹਦੇ ਗੋਲੀ ਲੱਗੀ ਹੈ। ਹਾਂ, ਇਹਨੇ ਘਰੋਂ ਜਾ ਕੇ ਰਾਈਫਲ ਲਿਆਂਦੀ।
ਇਹ ਘਰੋਂ ਜਾ ਕੇ ਰਫਲ ਲੈ ਆਇਆ ਜੀ।
ਓਕੇ।
ਤੇਜੀ, ਛਿੰਦਾ ਤੇ ਮੈਂ ਇਹਨਾਂ ਨੂੰ ਮੈਂ ਕਿਹਾ ਮੈਨੂੰ ਉਹ ਚੁੰਗੀ ਤੇ ਲਾ ਦਿਓ, ਤੁਸੀਂ ਪਿੰਡ ਚੱਲ ਜਿਓ।
ਹੂੰ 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 ਹੂੰ
ਇਹ ਸਰ ਜੀ ਕੀ ਹੋਇਆ ਜੀ, ਉਹ ਸਾਹਮਣੇ ਜਦੋਂ ਅਸੀਂ ਚਲੇ ਗਏ, ਇਹਨੇ ਸਾਨੂੰ ਸਾਹਮਣੇ ਉੱਥੋਂ ਸੁਵਿਧਾ ਸੈਂਟਰ ਦੇ ਬਾਹਰ ਮੋਹਰ ਬਾਹਰ ਮੋਹਰੇ ਖੜਾ ਸੀ ਇਹ।
ਹੂੰ ਹੂੰ
ਇਹਨੇ ਸਾਹਿਬ ਬਹਾਦਰ ਕੀ ਕੀਤਾ, ਗਨ ਲੋਡ ਕੀਤੀ ਬੰਦੂਕ, ਇਹਨੇ ਸਿੱਧਾ ਫਾਇਰ ਮਾਰਿਆ।
ਹੂੰ
ਅਸੀਂ ਕਿਹਾ ਜੀ ਮਿਸ ਹੋ ਗਿਆ। ਉਹ ਜਦੋਂ ਦੇਖਿਆ ਥੱਲੇ ਫੋਨ, ਮੈਂ ਕਿਹਾ ਨਾ ਆਹ ਕੀ ਆ, ਉਹ ਦੇਖਿਆ ਜੀ ਤੇ ਤੇਜੀ ਦੇ ਇੱਥੇ ਲੱਗਾ ਜੀ ਫਾਇਰ ਉਹ, ਠੀਕ ਹੈ ਜੀ। ਤੇ ਫਿਰ ਉਦੋਂ ਬਾਅਦ 'ਚ ਇਹ ਸਾਡਿਆਂ ਨੂੰ ਫੇਰ ਫਾਇਰ ਕਰਨ ਲੱਗਾ, ਠੀਕ ਹੈ ਜੀ। ਉਹਨੇ 'ਚ ਉਹਨੇ ਮੋਟਰਸਾਈਕਲ ਤੋਂ ਜਦੋਂ ਉਤਰਨ ਲੱਗਾ, ਇਹਦਾ ਪੈਰ ਅੜ ਗਿਆ, ਪਿੱਛੇ ਵੱਜਾ ਜੀ ਦੜੰਮ ਦੇਣ।
ਹੂੰ ਹੂੰ ਹੂੰ
ਉਦੋਂ ਬਾਅਦ 'ਚ ਇਹ ਸਰ ਉੱਠਿਆ ਹੀ ਨਹੀਂ ਗਾ ਬਾਹਰ। ਇਹਦੇ ਉੱਦਾਂ ਫਿਰ ਜਿਹੜੇ ਜਿਨ੍ਹਾਂ ਨੇ ਬੰਦੂਕ ਵੀ ਖੋਹਣੀ ਸੀ ਨਾ, ਉੱਥੋਂ ਬੰਦੇ ਸੀ ਉਹ ਸਾਰੇ ਹੁਣ ਚਲੇ ਗਏ, ਉਹਨਾਂ ਨੇ ਬੰਦੂਕ ਖੋਹ ਕੇ ਫੜਾਈ ਜਿਨ੍ਹਾਂ ਨੇ, ਉਹਨਾਂ ਨੇ ਇਹਦੇ ਚਪੇੜਾਂ ਵੀ ਛੱਡੇ, ਸਾਲਾ ਤੂੰ ਬੰਦਾ ਮਾਰ ਦੇਣ ਲੱਗਾ ਸੀਗਾ, ਠੀਕ ਹੈ।
ਹੂੰ ਹੂੰ। ਉਹ ਤਾਂ ਫਿਰ ਬਣਦਾ ਹੀ ਹੈ।
ਹਾਂਜੀ ਹਾਂਜੀ, ਆਹ ਗੱਲ ਹੋਈ ਆ ਸਰ ਜੀ ਅਸਲ ਦੇ ਵਿੱਚ। ਬਸ ਮੇਰਾ ਨਾਮ ਗੁਰਪ੍ਰੀਤ ਹੈ ਜੀ।
ਕੀ ਨਾਮ ਸੀ ਤੁਹਾਡਾ? ਗੁਰਪ੍ਰੀਤ ਸਿੰਘ। ਪਿਤਾ ਸ਼੍ਰੀ?
ਹਾਂਜੀ, ਲੇਟ ਸਰਦਾਰ ਹਰਬੰਸ ਸਿੰਘ
ਲੇਟ ਸਰਦਾਰ ਹਰਬੰਸ ਸਿੰਘ, ਪਿੰਡ ਘੁੱਦੂਆ।
ਘੁੱਦੂਵਾਲ।
ਓਕੇ, ਘੁੱਦੂਆ। ਤੁਹਾਡਾ ਮੋਬਾਈਲ ਨੰਬਰ ਕੀ ਹੈ?
ਹਾਂਜੀ, ਸੱਤਰ ਅੱਠ। ਮਾਮਲਾ ਤਾਂ ਕੁਛ ਨਹੀਂ ਸਰ, ਅਸੀਂ ਜਾ ਰਹੇ ਸੀਗੇ, ਇਹਨੇ ਸਿੱਧਾ ਫਾਇਰ ਕਰ ਦਿੱਤਾ ਜੀ।
ਕੌਣ?
ਪਹਿਲਾਂ ਕੁੜੀਆਂ ਨੂੰ ਛੇੜਦਾ ਸੀਗਾ, ਇੱਥੇ ਬੱਚੀਆਂ ਆਉਂਦੀਆਂ ਵਾ, ਉਹਨਾਂ ਦਾ ਕੀ ਹੁੰਦਾ। ਇੱਕ ਤੇ ਸਰ ਓਲਡ ਸੈਂਟਰ ਜਿਹੜਾ ਪਹਿਲਾਂ ਬਦਨਾਮ ਆ ਜੀ, ਜਿਹੜੀ ਮੈਂ ਸਾਹਿਬ ਬਹਾਦਰ ਗੱਲ ਕਰਨ ਲੱਗਾ, ਕਿਉਂਕਿ ਸਰ ਬੱਚੀਆਂ ਆਉਂਦੀਆਂ ਇੱਥੇ, ਬੰਦੇ ਦਵਾਈ ਲੈ ਕੇ ਚਲ ਜਾਂਦੇ ਆ।
ਜਿਹੜੀ ਅੱਜ ਵਾਲੀ ਹੁਣ ਫਿਲਹਾਲ ਆਪਾਂ ਉਹ ਗੱਲ।
ਗਲਤੀਆਂ ਵਿੱਚੋਂ ਇੱਕ ਬੰਦਾ ਕਰਦਾ ਨਾ ਸਰ, ਸਾਰਿਆਂ ਦਾ ਲੱਗਦਾ ਵਾ ਜੀ, ਠੀਕ ਹੈ ਜੀ। ਇਹ ਬੰਦੇ ਨੇ ਗਲਤੀ ਕੀਤੀ, ਉਹਨਾਂ ਨੇ ਝਿੜਕਿਆ ਇਹਨੂੰ, ਇਹ ਘਰੇ ਜਾ ਕੇ ਰਫਲ ਲੈ ਆਂਦੀ ਇਹਨੇ ਜੀ।
ਹੂੰ
ਰਫਲ ਲਿਆ ਕੇ ਸਰ ਇਹਨੇ ਸਿੱਧਾ ਫਾਇਰ ਮਾਰਤਾ ਜੀ।
ਜੀ।
ਮੰਨ ਕੇ ਚੱਲੋ ਜੇ ਉਹਦੀ ਬਾਂਹ 'ਚ ਨਾ ਲੱਗਦਾ ਤੇ ਦੋ ਨੰਬਰ ਵਾਲੇ ਦੇ ਢਿੱਡ 'ਚ ਲੱਗਣਾ ਸੀ, ਉਹਦੇ ਨਾਲ ਲੱਗਦਾ ਤੇ ਸਰ ਮੇਰੇ ਵੱਜਣਾ ਸੀ ਸਿੱਧਾ ਫਾਇਰ ਉਹ।
ਜੀ ਜੀ, ਠੀਕ
ਉਹ ਬਾਂਹ ਸਾਨੂੰ ਪਤਾ ਲੱਗਾ ਜਦੋਂ ਉਹਦਾ ਮੋਟਰਸਾਈਕਲ ਡੋਲਿਆ ਜੀ, ਉਹ ਖੂਨੋ ਖੂਨੀ ਹੋਈ ਪਈ ਸੀ ਉਹਦੀ ਬਾਂਹ ਤੇ।
ਠੀਕ ਹੈ।
ਇਹ ਬੰਦੇ ਨੇ ਸਰ ਘਰੋਂ ਜਾ ਕੇ ਰਫਲ ਲਿਆਂਦੀ ਆ, ਬਾਅਦ 'ਚ ਫਾਇਰ ਕੀਤਾ ਜੀ।
ਇਹ ਵੱਜੀ ਜਿਹਦੇ ਆ ਹੁਣ?
ਵੱਜੀ ਸਰ ਦੋਸਤ ਆ ਆਪਣਾ।
ਕਿਹੜੇ ਪਿੰਡ ਦਾ?
ਬਾੜਾ ਜਗੀਰ ਆ ਜੀ।
ਵਾੜਾ ਜੀ।
ਕੀ ਨਾਂ ਉਹਦਾ?
ਉਹਦਾ ਨਾਂ ਤੇਜੀ ਆ ਸਰ।
ਕੀ ਮਾਮਲਾ ਕੀ ਹੋਇਆ, ਗੋਲੀ ਕਿਉਂ ਚੱਲੀ?
ਮਾਮਲਾ ਤਾਂ ਕੋਈ ਖਾਸ ਨਹੀਂ ਸੀ ਜੀ, ਇਹ ਕੁੜੀਆਂ ਨੂੰ ਛੇੜਦਾ ਸੀਗਾ, ਠੀਕ ਹੈ ਜੀ।
ਕੌਣ ਛੇੜਦਾ ਸੀ, ਜਿਹੜਾ ਲੋਹੀਆਂ ਵਾਲਾ ਮੁੰਡਾ?
ਇਹ ਜਿਹੜਾ ਹੁਣ ਜਿਹਨੇ ਫਾਇਰ ਕੀਤਾ, ਉਹਨਾਂ ਨੇ ਮਾੜਾ ਸਰਵਿਸ ਕਰਤੀ ਮਾੜੀ ਜੀ।
ਹਾਂ।
ਆਰੇ ਵਾਲੇ ਅੰਕਲ ਉਹਨਾਂ ਨੂੰ ਪਤਾ ਵਾ।
ਕੀ ਨਾਂ ਉਹਦਾ? ਕੀ ਨਾਂ ਉਹਦਾ ਜਿਹਨੇ ਫਾਇਰ ਕੀਤਾ? ਉਹਦਾ ਕੀ ਨਾਂ?
ਇਹਦਾ ਨਾਂ ਨਹੀਂ ਪਤਾ ਜੀ ਆਪਾਂ ਨੂੰ।
ਚਲੋ, ਤੇ ਜਿਹਦੇ ਲੱਗੀ ਗੋਲੀ ਉਹ ਕਿੱਥੇ?
ਕੀ ਗੱਲ ਹੋਈ?
ਹਾਂਜੀ।
ਉਹ ਕਿੱਥੇ? ਕੀ ਮਾਮਲਾ ਹੈ ਅੱਜ ਦਾ ਜਿਹੜਾ ਗੋਲੀ ਚੱਲੀ?
ਇਹ ਹੁਣੇ ਹੁਣੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਗੁਰਤੇਜ ਸਿੰਘ ਪੁੱਤਰ ਅਨੂਪ ਸਿੰਘ, ਜੋ ਲੋਹੀਆਂ ਖਾਸ ਦਾ ਰਹਿਣ ਵਾਲਾ, ਅਤੇ ਇੱਕ ਇਹਦਾ ਸਾਥੀ ਹੋਰ ਹੈ ਕੁਲਵੰਤ ਸਿੰਘ ਤੇਜੀ ਪੁੱਤਰ ਗੋਵਿੰਦਾ ਸਿੰਘ ਵਾਸੀ ਵਾੜਾ ਜਗੀਰ, ਇਹ ਦੋਨੋਂ ਉਸ ਸੈਂਟਰ 'ਚੋਂ ਮੈਡੀਸਨ ਲੈਂਦੇ ਆ। ਤੇ ਜੋ ਅੱਜ ਉਹ ਇਨੀਸ਼ੀਅਲ ਇਨਵੈਸਟੀਗੇਸ਼ਨ ਦੇ ਪਤਾ ਲੱਗਿਆ ਵੀ ਜਿਹੜਾ ਕੁਲਵੰਤ ਸਿੰਘ ਹੈ, ਇਹਨੇ ਅਨੂਪ ਸਿੰਘ ਨੂੰ ਜਿਹੜਾ ਹੈਗਾ ਗੁਰਭੇਜ ਸਿੰਘ, ਇਹਨੂੰ ਸਵੇਰੇ ਇੱਥੇ ਸਟਾਫ ਨਾਲ ਬਦਤਮੀਜ਼ੀ ਕਰਨ ਤੋਂ ਰੋਕਿਆ ਸੀਗਾ। ਉਸ ਤੋਂ ਬਾਅਦ ਗੁਰਭੇਜ ਸਿੰਘ ਘਰੋਂ ਆਪਣਾ ਬਾਰਾਂ ਬੋਰ ਦਾ ਵੈਪਨ ਲੈ ਕੇ ਆਇਆ ਤੇ ਉਹਨੇ ਇੱਥੇ ਹਸਪੀਟਲ ਦੇ ਨੇੜੇ ਬਾਹਰ ਵੀਡੀਓ ਦਫ਼ਤਰ ਹੈਗਾ, ਉੱਥੇ ਸੜਕ ਤੇ ਉਹਦੇ ਸਿੱਧਾ ਫਾਇਰ ਕੀਤਾ, ਜਿਹੜੇ ਉਹਦੇ ਕੂਹਣੀ ਤੇ ਲੱਗਿਆ। ਤੇ ਦੂਸਰੇ ਪਾਸੇ ਜਿਹੜਾ ਵੈਪਨ ਨਾਲ ਯੂਜ਼ ਕਰਨ ਵਾਲਾ ਗੁਰਭੇਜ ਸਿੰਘ ਹੈ, ਅਕਿਊਜ਼ਡ ਹੈ, ਉਹ ਵੀ ਜ਼ਮੀਨ ਤੇ ਡਿੱਗ ਗਿਆ, ਉਹਦੇ ਤੇ ਉਹਦੇ ਸੱਟ ਲੱਗੀ ਸਿਰ ਤੇ। ਤੇ ਇਹਦੀ ਜਿਹੜੀ ਵੀ ਸਟੇਟਮੈਂਟ ਦੇਣਗੇ, ਉਸ ਤਰ੍ਹਾਂ ਇਨਵੈਸਟੀਗੇਸ਼ਨ ਡੀਪਲੀ ਕੀਤੀ ਜਾਊ।
ਜਿਹੜਾ ਇਹਨੇ ਵੈਪਨ ਵਰਤਿਆ ਉਹ ਇਹਦਾ ਆਪਦਾ ਸੀ?
ਉਹ ਜੀ ਅਜੇ ਹੁਣੇ ਪਹੁੰਚੇ ਹੀ ਆ ਤੇ ਉਹ ਵੈਰੀਫਾਈ ਕਰ ਰਹੇ ਆ ਵੀ ਉਹ ਇਹਦਾ ਆਪਣਾ ਹੈ ਜਾਂ ਇਹਦੇ ਕੋਲੇ ਕਿਸੇ ਅਦਰ ਕਿਸੇ ਸਾਥੀ ਦਾ ਜਾਂ ਕੋਈ ਦੋ ਨੰਬਰ।
ਤੇ ਅਗਲੀ ਕਾਰਵਾਈ ਕੀ ਹੈ ਇਹਦੇ 'ਚ?
ਹੁਣੇ ਸਟੇਟਮੈਂਟ ਦਰਜ ਕਰਕੇ ਜੋ ਵੀ ਹਾਲਾਤ ਹੋਣਗੇ, ਉਹਦੇ ਪਰਚਾ ਦਰਜ ਕਰ ਦੇਣਾ ਜੀ। ਜਿਹੜਾ ਗਿਲਟੀ ਪਰਸਨ ਹੋਊਗਾ, ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਊ।
ਉਹਦੇ ਕੋਈ ਜ਼ਿਆਦਾ ਇੰਜਰੀ ਤਾਂ ਨਹੀਂ ਖਾਸ ਵੱਡੀ ਜੀ ਕੋਈ?
ਉਹ ਅਸੀਂ ਡਾਕਟਰ ਤੋਂ ਲੈਂਦੇ ਹਾਂ ਜੀ ਰਿਪੋਰਟ, ਅਜੇ ਪਹੁੰਚੇ ਹੀ ਹੁਣੇ।
ਠੀਕ ਹੈ,
Thank you.
ਧੰਨਵਾਦ ਜੀ।
Right, thank you.